ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਸਟਮਰਸ ਦੀ ਭਰਪੂਰ ਡਿਮਾਂਡ ਤੇ ਅਸੀਂ ਆ ਗਏ ਆ ਜੀ ਪਸ਼ਮੀਨਾ ਦੇ ਸੂਟਸ ਲੈ ਕੇ, ਉਹ ਵੀ ਇੰਨੇ ਸੋਹਣੇ ਸੋਹਣੇ ਸੂਟਸ ਹੋਣੇ ਆ ਨਾ, ਜੋ ਅਸੀਂ ਆਲਵੇਜ਼ ਕਹਿੰਦੇ ਆ ਕਿ ਚੀਜ਼ਾਂ ਲੈ ਕੇ ਆਈ ਦੀਆਂ ਲੇਕਿਨ ਥੋੜੀਆਂ ਹਟ ਕੇ। ਔਰ ਟਰਾਈਜ਼ ਦਾ ਸੂਟ ਹੈ ਜੀ, ਆ ਲਾਗੂ ਦਿਖਾ ਦਿਓ ਜੀ, ਪ੍ਰਿੰਟ ਦੇਖੋ ਇਹਦਾ ਤੁਸੀਂ, ਔਰ ਬ੍ਰਾਂਡਡ ਕੋਟਰਾਈਜ਼ ਹੈ। ਆ ਦੇਖੋ ਇੱਧਰ ਤੁਹਾਨੂੰ ਟੈਗ ਮਿਲ ਰਿਹਾ, ਹੰਡਰਡ ਪਰਸੈਂਟ ਪਿਓਰ ਵਾਲੀ ਹੈਗੀ ਹੈ ਜੀ ਦਾਸ ਦੀ, ਠੀਕ ਹੈ। ਇਹ ਆਏਗੀ ਇਹਦੀ ਸ਼ਰਟ, this is bottom, ਬਹੁਤ ਹੀ ਬਿਊਟੀਫੁਲ ਕੰਬੀਨੇਸ਼ਨ ਹੈ। ਆ ਦੇਖੋ, ਔਰ ਕਮਾਲ ਚੀਜ਼ ਕੀ ਹੈ ਕਿ ਗਰਮ ਸੂਟਾਂ ਦੇ ਨਾਲ ਨਾ ਨਾਰਮਲੀ ਆਉਂਦੇ ਨੇ ਸਟਾਲ, ਲੇਕਿਨ ਆਪਾਂ ਤੁਹਾਨੂੰ ਇਹਦੇ ਚ ਕੀ ਦੇ ਰਹੇ ਹਾਂ, ਢਾਈ ਮੀਟਰ ਕੱਟ, ਖੁੱਲਾ ਡੁੱਲਾ, ਸਿਰਾਂ ਤੇ ਟਿਕਣ ਵਾਲਾ ਦੁਪੱਟਾ। ਆ ਦੇਖੋ ਜੀ, ਬਿਊਟੀਫੁਲ ਪੀਸ, ਬਹੁਤ ਹੀ ਉਲਟਾ, ਬਹੁਤ ਹੀ ਸੋਹਣਾ ਪੀਸ ਹੈ ਜੀ। ਆ ਦੇਖੋ ਕੰਬੀਨੇਸ਼ਨ ਦੇਖੋ ਤੁਸੀਂ, ਇਹ ਆਏਗੀ ਜੀ ਇਹਦੀ ਲੁੱਕ ਓਵਰਆਲ। ਤੇ ਸੂਟ ਦਾ ਪ੍ਰਾਈਸ ਕੀ ਹੈਗਾ? ਸਿਰਫ ਤੇ ਸਿਰਫ ਚੌਵੀ ਸੌ ਦਾ ਸੂਟ ਹੈ ਜੀ ਇਹ, ਠੀਕ ਹੈ ਜੀ। ਸ਼ਿਪਿੰਗ ਹੋਏਗੀ ਜੀ ਐਕਸਟਰਾ, ਠੀਕ ਹੈ, ਸ਼ਿਪਿੰਗ ਹੋਏਗੀ ਐਕਸਟਰਾ। ਸਿੰਗਲ ਕਲਰ ਹੈਗਾ ਅਵੇਲੇਬਲ ਇਹਦੇ ਵਿੱਚ। ਜਿਨ੍ਹਾਂ ਨੇ ਬੁੱਕ ਕਰਨਾ ਹੈ, ਅਸੀਂ ਨੰਬਰ ਦਿੱਤੇ ਹੈ, ਸਕਰੀਨਸ਼ਾਟ ਲੈ ਕੇ ਉਸ ਨੰਬਰ ਦੇ ਉੱਤੇ ਸਾਨੂੰ ਦਿਓ ਭੇਜ, ਠੀਕ ਹੈ ਜੀ। ਹੁਣ ਇਹ ਆ ਗਿਆ ਜੀ ਵਿਦ ਕਸ਼ਮੀਰੀ ਐਮਬ੍ਰੋਇਡਰੀ, ਲੋਕਲ ਨਹੀਂ ਹੈਗੀ, ਕਸ਼ਮੀਰੀ ਐਮਬ੍ਰੋਇਡਰੀ ਹੈ। ਆ ਦੇਖੋ ਜੀ, ਬਿਊਟੀਫੁਲ ਗਲਾ ਕੰਮ ਲੱਗੋ ਵਿਖਾਇਓ। ਆ ਦੇਖੋ, ਬਲੈਕ ਕਲਰ ਦਾ ਹੈਗਾ ਹੈ ਜੀ ਬਾਟਮ, ਨੋ ਸੌਰੀ ਸ਼ਰਟ। ਆ ਦੇਖੋ, ਲੇਕਿਨ ਇਹ ਨਾ ਉਹ ਫੈਬਰਿਕ ਬਹੁਤ ਮੋਟਾ ਨਹੀਂ ਹੈਗਾ, ਬਟ ਨਿੱਘਾ ਹੋਏਗਾ। ਗਲਾ ਆ ਜਾਏਗਾ ਜੀ ਐਂਡ ਆ ਬਾਹਾਂ ਦੇਖੋ, ਠੀਕ ਹੈ ਜੀ। ਹੁਣ ਇਹਦੇ ਤੁਹਾਨੂੰ ਦਿਖਾਉਂਦੇ ਆ ਕਿ ਇਹ ਕਸ਼ ਆ ਦੇਖੋ ਹੈਂਡ ਵਰਕ ਜਿਹੜਾ ਇਹਦਾ, ਤੁਸੀਂ ਧਿਆਨ ਨਾਲ ਦੇਖੋ, ਕਾਪੀ ਨਹੀਂ ਹੈਗੀ ਇਹ, ਠੀਕ ਹੈ ਜੀ। ਇਹ ਤੁਹਾਨੂੰ ਕਿੰਨੇ ਦਾ ਪੈਣਾ ਹੈ? ਇਹ ਸੂਟ ਪਏਗਾ ਜੀ ਤੁਹਾਨੂੰ ਓਨਲੀ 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 ਅਠਾਰਾਂ ਸੌ, ਅਠਾਰਾਂ ਸੌ ਦਾ, ਓਰੀਜਨਲ ਕਸ਼ਮੀਰੀ ਐਮਬ੍ਰੋਇਡਰੀ, ਇੱਥੋਂ ਦਾ ਕੱਪੜਾ, ਇੱਥੋਂ ਦਾ ਸੂਟ ਨਹੀਂ ਹੈਗਾ ਇਹ, ਠੀਕ ਹੈ ਜੀ। ਹੁਣ ਆ ਗਿਆ ਜੀ ਰਾਜਾ ਰਾਣੀ ਪ੍ਰਿੰਟ, ਬਹੁਤ ਜ਼ਿਆਦਾ ਡਿਮਾਂਡ 'ਚ, ਨਿੱਘਾ ਕੱਪੜਾ, ਬੋਰ ਆਣੀ ਨਹੀਂ ਹੈ। ਉਹ ਬਲੈਕ ਵਾਲੇ ਦੀ ਵੀ ਗਾਰੰਟੀ ਸੀ ਬੋਰ ਨਹੀਂ ਆਏਗੀ, ਕੈਡਬਰੀ ਵਾਲੇ ਦੇ ਵੀ ਉੱਤੇ ਨਹੀਂ ਆਏਗੀ, ਉਹ ਜਿਹੜਾ ਕਾਟਰਾਈਜ਼ ਦਾ ਹੈ ਜੀ। ਆਹ ਦੇਖੋ ਬਿਊਟੀਫੁਲ ਸੂਟ, ਬਹੁਤ ਹੀ ਪਿਆਰਾ। ਔਰ ਇਹਦੇ ਵਿੱਚ ਆ ਜਿਹੜੇ ਆ ਚੀਜ਼ ਦੇਤੀ ਹੈ ਨਾ, this it will look very good, ਕਿਉਂਕਿ ਤੁਹਾਨੂੰ ਗਲੇ ਤੇ ਕੁਝ ਵੀ ਕਰਨਾ ਨਹੀਂ ਪੈ ਰਿਹਾ, ਬਹੁਤ ਸੋਹਣਾ ਲੱਗਣਾ ਹੈ ਇਹ ਸੂਟ, ਠੀਕ ਹੈ ਜੀ। ਤੇ ਆ ਆਣੀ ਹੈ ਇੱਧਰ ਸਾਈਡ ਤੇ ਆ ਇਹਦੀਆਂ ਬਾਹਾਂ, this is front, ਤੇ ਬੈਕ ਵੀ ਇਹਦੀ ਇਦਾਂ ਹੀ ਆਏਗੀ ਜੀ, ਆ ਸੇਮ, ਠੀਕ ਹੈ ਜੀ। ਤੇ ਬੋਟ ਆ ਤੁਹਾਨੂੰ ਘੇਰਾ ਮਿਲ ਰਿਹਾ ਨਾਲ, ਠੀਕ ਹੈ, ਬੈਕ ਔਰ ਫਰੰਟ ਤੇ। ਤੇ ਬਾਟਮ ਇਹਦੀ ਪਲੇਨ ਆਣੀ ਹੈ ਜੀ, ਠੀਕ ਹੈ। ਇਹ ਇਹਦਾ ਸਟਾਲ ਹੈ, ਸਟਾਲ ਨਹੀਂ ਹੈਗਾ ਵੈਸੇ, ਸ਼ਾਲ ਹੀ ਹੈ। ਆ ਦੇਖੋ ਖੁੱਲਾ ਡੁੱਲਾ, ਆ ਦੇਖੋ ਕੱਟ ਦੇਖੋ ਪੂਰਾ ਲੰਬਾ ਹੈ ਔਰ ਨਿੱਘੇ ਵਾਲਾ। ਆ ਦੇਖੋ ਬਹੁਤ ਸੋਹਣਾ ਪੀਸ ਹੈ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ ਜੀ ਉਹ ਤੁਹਾਨੂੰ ਦੱਸ ਦਿੰਨੇ ਅਸੀਂ।
ਪ੍ਰਾਈਸ ਹੈਗਾ ਜੀ ਇੱਕ ਹਜ਼ਾਰ ਪੰਜਾਹ, ਠੀਕ ਹੈ। ਜਿਨ੍ਹਾਂ ਨੂੰ ਵੀ ਪਸੰਦ ਆ ਰਹੇ ਨੇ, ਬੁੱਕ ਕਰ ਲਓ। ਇੱਕ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਹੈਗਾ। ਸਕਰੀਨਸ਼ਾਟ ਤੇ ਦੇ ਦਿਓ, ਜਿਹੜੇ ਨੰਬਰ ਦਿੱਤੇ ਹੋਏ ਨੇ ਉਹਨਾਂ ਦੇ ਉੱਪਰ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ ਜੀ, ਠੀਕ ਹੈ ਜੀ। ਤੇ ਤੁਹਾਡੇ ਘਰਾਂ 'ਚ ਜਾਣਗੇ ਪਹੁੰਚ, ਸ਼ਿਪਿੰਗ ਹੈਗੀ ਹੈ ਜੀ extra. Next suit, next colour, ਆ ਦੇਖੋ, ਬਿਊਟੀਫੁਲ ਸੂਟ ਹੋਇਆ, ਲੇਕਿਨ ਪਤਾ ਨਹੀਂ ਸੀ ਲੱਗ ਰਿਹਾ ਪਹਿਲਾਂ। ਇਹ 'ਚ ਚਾਹੇ ਤੁਸੀਂ ਬਟਨ ਕਰੋ, ਪਾਈਪਿੰਗ ਕਰ ਲਓ, ਉਹ ਡਿਪੈਂਡ ਕਰਦਾ ਤੁਸੀਂ ਕੀ ਡਿਜ਼ਾਈਨਿੰਗ ਕਰਵਾਉਣੀ ਹੈ। ਇਹ ਬਾਹਾਂ ਜੇ ਸਾਈਡ ਤੇ ਇੱਥੋਂ ਦੀ ਕੱਟ ਹੋ ਜਾਣੀ ਹੈ, ਇਹ ਬਾਹਾਂ, ਠੀਕ ਹੈ ਜੀ। ਤੇ ਬੈਕ ਇਹਦੀ ਇਹ ਆਏਗੀ, ਆ ਦੇਖੋ, ਇਹ ਆਏਗੀ ਜੀ ਬੈਕ। ਬਾਟਮ ਇਹਦੀ ਪਲੇਨ ਹੈ ਜੀ, ਠੀਕ ਹੈ। ਔਰ ਇਹਦਾ ਸ਼ਾਲ ਦੇਖੋ ਤੁਸੀਂ, ਕੱਪੜਾ ਜਿਹੜਾ ਹੈ ਆ ਦੇਖੋ, ਬਹੁਤ ਵਧੀਆ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਕੱਪੜਾ ਬਹੁਤ ਨਿੱਘਾ ਹੈ, ਚੁੱਭਣ ਵਾਲਾ ਨਹੀਂ ਹੈਗਾ। ਫੇਸ ਤੇ ਵੀ ਲਗਾ ਰਹੀ ਹਾਂ ਨਾ, ਬਹੁਤ ਸੌਫਟ ਕੱਪੜਾ ਹੈ, ਠੀਕ ਹੈ ਜੀ। ਤੇ ਇਹਦਾ ਜਿਹੜਾ ਪ੍ਰਾਈਸ ਹੈਗਾ ਜੀ, ਚੌਦਾਂ ਪੰਜਾਹ ਦਾ ਪ੍ਰਾਈਸ ਹੈ ਜੀ ਇਹ ਵਾਲਾ, ਠੀਕ ਹੈ, ਚੌਦਾਂ ਪੰਜਾਹ। ਸ਼ਿਪਿੰਗ ਹੈਗੀ ਹੈ ਜਿਹੜੀ ਉਹ ਹੈਗੀ ਹੈ ਜੀ ਐਕਸਟਰਾ, ਠੀਕ ਹੈ। ਨੈਕਸਟ ਕਲਰ ਆ ਗਿਆ ਜੀ ਇਹਦੇ ਵਿੱਚ ਹੁਣ ਕਾਫੀ, ਉਹ ਥੋੜੇ ਵਾਈਨ ਸ਼ੇਡ ਚ ਸੀਗੇ ਦੋਨੋਂ, ਇੱਕ ਮੈਰੂਨ ਵਾਈਨ ਸੀਗਾ, ਇੱਕ ਪਰਪਲ ਵਾਈਨ। ਬਹੁਤ ਹੀ ਪਿਆਰਾ ਪੀਸ ਹੈ ਜੀ ਇਹ, ਆ ਦੇਖੋ, ਔਰ ਕੱਪੜਾ ਨਿੱਘਾ ਹੈ, ਐਦਾਂ ਨਹੀਂ ਹੈ ਕਿ ਐਵੇਂ ਹੀ ਹੈ ਪਸ਼ਮੀਨਾ, ਅੱਛੀ ਵਾਲੀ ਬ੍ਰਾਂਡਡ ਪਸ਼ਮੀਨਾ ਹੈਗੀ ਹੈ, ਨਿੱਘਾ ਕੱਪੜਾ। ਇਹਦਾ ਵੀ ਦੇਖੋ ਗਲਾ ਬਣਿਆ ਹੋਇਆ, ਲਾਗੇ ਉਹਦੀ ਥੋੜਾ ਪ੍ਰਿੰਟ ਦਿਖਾ ਦਿਓ ਜੀ। ਆਹ ਦੇਖੋ, ਆਹ ਗਲਾ ਬਣਿਆ ਹੋਇਆ ਪੂਰਾ ਔਰ ਆਹ ਸਾਈਡ ਦੇ ਉੱਪਰ ਤੁਹਾਨੂੰ ਇਦਾਂ ਮਿਲ ਰਿਹਾ। ਬਹੁਤ ਹੀ ਸੋਹਣਾ ਸੂਟ ਹੈ ਜੀ ਇਹ। ਬੈਕ ਵੀ ਤੁਹਾਨੂੰ ਇਦਾਂ ਮਿਲੇਗੀ, ਬਾਟਮ ਇਹਦੀ ਪਲੇਨ ਹੈ ਜੀ। ਸਟਾਲ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਇਹਦਾ ਅਸੀਂ। ਆਹ ਦੇਖੋ, ਬਿਊਟੀਫੁਲ ਸੂਟ, ਸੇਮ ਪ੍ਰਾਈਸ ਚੌਦਾਂ ਪੰਜਾਹ। ਜਿਨ੍ਹਾਂ ਨੂੰ ਵੀ ਪਸੰਦ ਆਂਦੇ ਨੇ ਬੁਰਬੁਰ ਦੀ ਇਹਦੀ ਚੌਦਾਂ ਨਹੀਂ ਹੈ, ਸੌਰੀ, ਤੇਰਾਂ ਪੰਜਾਹ। ਪਹਿਲਾ ਸੂਟ ਵੀ ਤੇਰਾਂ ਪੰਜਾਹ ਸੀ, ਠੀਕ ਹੈ ਜੀ। ਤੇ ਆ ਗਿਆ ਜੀ ਲਾਸਟ ਪੀਸ। ਬਹੁਤ ਜ਼ਿਆਦਾ ਲੰਬੀ ਵੀਡੀਓ ਕਰਨੀ ਨਹੀਂ ਇਸ ਟਾਈਮ ਤੱਕ, ਵੈਸੇ ਹੀ ਥੱਕ ਜੀਦਾ, ਜ਼ਿਆਦਾ ਬੋਲਿਆ ਨਹੀਂ ਜਾਂਦਾ ਫਿਰ। ਆਹ ਦੇਖੋ, ਬਿਊਟੀਫੁਲ ਸੂਟ, ਇਹਦਾ ਵੀ ਇਦਾਂ ਹੀ ਗਲਾ ਬਣਿਆ ਹੋਇਆ ਜੀ। ਇਹਦਾ ਨਾ ਪ੍ਰਿੰਟ ਇੱਕ ਵਾਰੀ ਲਾਗਿਓ ਦੇਖਿਓ, ਬੜਾ ਹੀ ਗ੍ਰੇਸਫੁਲ ਜਿਹਾ ਪ੍ਰਿੰਟ ਹੈਗਾ ਔਰ ਇੱਥੇ ਕੋਈ ਬੋਰ ਨਹੀਂ ਆਣੀ। ਕੱਪੜੇ ਦਾ ਜਿਹੜਾ ਹੈਗਾ ਨਾ ਟੈਕਸਚਰ ਬਹੁਤ ਗੁੱਡ ਆ। ਪਿਛਲਾ ਪਾਸਾ ਵੀ ਜਿਹੜਾ ਬੜਾ ਹੀ ਸੌਫਟ ਆ, ਖੱਦਰ ਟਾਈਪ ਨਹੀਂ ਹੈਗਾ, ਬਹੁਤ ਸੌਫਟ ਫੈਬਰਿਕ ਹੈ, ਠੀਕ ਹੈ। ਆਰਾ ਬਾਵਾਂ ਦਾ ਆਏਗਾ ਪਲੇਨ ਔਰ ਬਾਰਡਰ ਬਾਵਾਂ ਤੇ, ਠੀਕ ਹੈ। ਐਦਾਂ ਹੀ ਇਹਦੀ ਬੈਕ ਹੈਗੀ ਹੈ ਔਰ ਇਹਦੀ ਵੀ ਜਿਹੜੀ ਬਾਟਮ ਆਣੀ ਹੈ ਜੀ ਉਹ ਆਏਗੀ ਪਲੇਨ, ਉਹ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਠੀਕ ਹੈ ਜੀ, ਆਹ ਪਲੇਨ ਬਾਟਮ ਤੇ ਇਹ ਆਣਾ ਹੈ ਜੀ ਇਹਦੇ ਨਾਲ ਇਹਦਾ ਸ਼ਾਲ, ਠੀਕ ਹੈ ਜੀ। ਇਹ ਪੈਣਾ ਤੁਹਾਨੂੰ ਇੱਕ ਹਜ਼ਾਰ ਪੰਜਾਹ ਦਾ, ਠੀਕ ਹੈ। ਸੋ ਜਿਨ੍ਹਾਂ ਨੂੰ ਵੀ ਪਸੰਦ ਆਂਦੇ ਨੇ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਤੇ ਦਿਓ ਭੇਜ। ਸਕਰੀਨਸ਼ਾਟ ਲੈਣ ਵਾਸਤੇ ਸਾਡਾ ਚੈਨਲ ਕਰਨਾ ਪੈਣਾ ਜੀ ਸਬਸਕ੍ਰਾਈਬ, ਉਹ ਜਿਹੜੀ ਬੈਲ ਆਈਕਨ ਵਾਲੀ ਘੰਟੀ ਹੁੰਦੀ ਉਹਨੂੰ ਦਿਓ ਜੀ ਦੱਬ, ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਇਦਾਂ ਹੀ ਪਹੁੰਚਦੀਆਂ ਰਹਿਣ। ਅਸੀਂ ਬਹੁਤ ਜਲਦੀ ਪਿਓਰ ਕਸ਼ਮੀਰੀ ਐਮਬ੍ਰੋਇਡਰੀ ਵਾਲੇ ਸੂਟਸ, ਪਿਓਰ ਕਸ਼ਮੀਰੀ ਹੈਂਡਲੂਮ ਦੀਆਂ ਆਈਟਮਸ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਹਲੇ ਬਸ ਡਿਸਾਈਡ ਨਹੀਂ ਕਰ ਪਾ ਰਹੇ ਕਿ ਕਿੱਦਾਂ ਕਰੀਏ, ਐਗਜ਼ੀਬਿਸ਼ਨ ਟਾਈਪ ਕੁਝ ਕਰਾਂਗੇ, ਬਹੁਤ ਜਲਦੀ ਕਰਾਂਗੇ। ਜਿਹੜੇ ਸਾਡੇ ਆਨਲਾਈਨ ਕਸਟਮਰਸ ਨੇ, ਉਹਨਾਂ ਲਈ ਅਸੀਂ ਇੱਕ ਵੀਡੀਓ ਐਗਜ਼ੀਬਿਸ਼ਨ ਤੋਂ ਪਹਿਲਾਂ ਜ਼ਰੂਰ ਅਪਲੋਡ ਕਰ ਦਾਂਗੇ, ਤਾਂ ਜੋ ਤੁਸੀਂ ਆਪਣੀ ਜਿਹੜੀਆਂ ਸਿਲੈਕਟਡ ਪੀਸਿਸ ਨੇ ਉਹ ਤੁਸੀਂ ਚੂਜ਼ ਕਰਵਾ ਕੇ ਪਹਿਲਾਂ ਹੀ ਰਖਵਾ ਸਕਦੇ ਹੋ ਸਾਈਟ ਤੇ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਐਦਾਂ ਹੀ ਕਰਦੇ ਰਹੋ ਜੀ ਪਿਆਰ ਸਾਨੂੰ ਜੀ। ਬਹੁਤ ਬਹੁਤ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।